ਬਾਈ ਸੁਣ ਕੇ ਹੋਸ਼ ਗੁੰਮ ਹੋ ਜਾਣਗੇ, ਸੁਣ ਕੇ ਤੁਹਾਡਾ ਦਿਮਾਗ ਚਕਰਾ ਜਾਊਗਾ ਵੀ ਐਂ ਵੀ ਹੋਣ ਲੱਗ ਗਿਆ ਪੰਜਾਬ ਦੇ ਵਿੱਚ ਹੁਣ। ਬੱਧਣੀ ਖੁਰਦ ਦੀ ਖਬਰ ਆ ਇਹ। ਮੁੰਡਾ ਆਇਆ ਸੀਗਾ ਬਾਹਰੋਂ, ਇੱਥੇ ਪੰਜਾਬ ਦੇ ਵਿੱਚ ਸੀਗਾ, ਤਾਂ ਦੋ ਨਸ਼ੇੜੀਆਂ ਨੇ ਉਹਦੇ, ਯਾਨੀ ਕਿ ਪਹਿਲਾਂ ਯਾਰ ਸੀਗੇ ਉਹ, ਉਹਦੇ ਨਾਲ ਰਹਿਣ ਲੱਗ ਗਏ। ਜਦੋਂ ਉਹਦੇ ਨਾਲ ਰਹਿਣ ਲੱਗ ਗਏ ਤਾਂ ਉਹਨੂੰ ਇੱਕ ਦਿਨ ਕਹਿੰਦੇ ਵੀ ਚਲੋ ਆਪਾਂ ਫਿਲਮ ਦੇਖਣ ਚੱਲਦੇ ਆਂ। ਉਹ ਕਹਿੰਦਾ ਠੀਕ ਆ। ਆਥਣੇ ਜੇ ਯਾਨੀ ਕਿ ਚਾਰ ਕੁ ਵਜੇ ਉਹਨਾਂ ਦੇ ਘਰੋਂ ਲੈ ਗਏ ਉਹਨੂੰ ਵੀ ਆਪਾਂ ਫਿਲਮ ਦੇਖਣ ਚੱਲਦੇ ਆਂ, ਖਾ ਪੀ ਕੇ ਆਵਾਂਗੇ। ਤੇ ਬਾਅਦ ਦੇ ਵਿੱਚ ਉਹ ਤਾਂ ਆ ਜਾਂਦੇ ਆ, ਉਹ ਮੁੰਡਾ ਲਾਪਤਾ ਹੋ ਜਾਂਦਾ ਗਾ। ਠੀਕ ਹੈ, ਲਾਪਤਾ ਹੋ ਜਾਂਦਾ, ਦੋ ਦਿਨ ਲੰਘਦੇ, ਚਾਰ ਦਿਨ ਲੰਘਦੇ, ਪੰਜ ਦਿਨ ਲੰਘਦੇ ਆ। ਤੇ ਜਿਹੜਾ ਉਹਦਾ ਭਰਾ ਸੀਗਾ, ਉਹਨੇ ਉਹਨਾਂ ਨੂੰ ਪੁੱਛਿਆ ਵੀ ਇਹ ਤੁਹਾਡੇ ਨਾਲ ਗਿਆ ਸੀਗਾ ਤਾਂ ਮੁੜਿਆ ਕਾਹਤੋਂ ਨਹੀਂ ਹੈਗਾ? ਤੇ ਜਦੋਂ ਪੁਲਿਸ ਨੇ ਚੱਕ ਕੇ ਡਾਂਗ ਫੇਰੀ, ਫੇਰ ਮੰਨ ਗਏ, ਕਹਿੰਦੇ ਅਸੀਂ ਮਾਰਤਾ। ਉਹ ਤਿੰਨ ਜਾਣੇ ਸੀਗੇ, ਹੋਰ ਅੱਗੇ ਕੀ ਮੰਨੇ ਉਹ। ਤਿੰਨਾਂ ਦੇ ਵਿੱਚੋਂ ਦੋਵਾਂ ਨੇ ਇੱਕ ਹੋਰ ਮਾਰਤਾ ਕਿ ਉਹਦੀ ਜੇਬ ਦੇ ਵਿੱਚ ਪੈਸੇ ਸੀਗੇ। ਜਦੋਂ ਹੁਣ ਉਹ ਬਾਹਰ ਗਏ ਸੀਗੇ, ਪੈਸੇ ਦੇਖ ਲਏ ਹੋਣੇ ਆ, ਕੁਛ ਫੋਨ ਮਹਿੰਗਾ ਹੋਊਗਾ ਜਾਂ ਕੁਛ ਸੋਨਾ ਸਾਨਾ ਪਾਇਆ ਹੋਊਗਾ। ਪੈਸਿਆਂ ਦੇ ਲਾਲਚ ਦੇ ਕਰਕੇ ਪਹਿਲਾਂ ਤਾਂ ਉਹਨਾਂ ਤਿੰਨਾਂ ਨੇ ਉਹ ਮੁੰਡੇ ਨੂੰ ਮਾਰਿਆ, ਐਨ ਆਰ ਆਈ ਨੂੰ। ਫਿਰ ਉਹਨਾਂ ਤਿੰਨਾਂ ਨੇ, ਤਿੰਨਾਂ ਚੋਂ ਦੋਵਾਂ ਨੇ ਇੱਕ ਨੂੰ ਮਾਰਤਾ। ਦੇਖੋ ਤੁਸੀਂ, ਲਾਸ਼ ਇੱਕ ਦੀ ਤਾਂ ਨਹਿਰ ਦੇ ਕੋਲ ਸਿੱਟਤੀ ਤੇ ਦੂਜੇ ਦੀ ਲਾਸ਼ ਖੇਤਾਂ 'ਚ ਸਿੱਟਤੀ। ਬੱਧਣੀ ਖੁਰਦ ਦੀ ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਆ। ਇਹ ਹਾਲ ਹੋ ਗਏ, ਪੈਸੇ ਦੇ ਕਰਕੇ ਨਸ਼ੇੜੀ ਲੋਕ ਇੱਥੋਂ ਤੱਕ ਵੀ ਜਾ ਸਕਦੇ ਆ ਤੇ ਮਾੜੀ ਜਿਹੀ ਕੁੱਟ ਦੇ ਨਾਲ ਬਾਅਦ ਚ ਮੰਨ ਗਏ।
ਇਹ ਮੇਰੇ ਕੋਲ ਦੋ ਤਿੰਨ ਡੱਬੇ ਖਾਲੀ ਕਰ ਜਿਹੜੇ ਡੱਬੇ
ਬਾਈ ਜਿੱਥੇ ਵੀ ਹੁਣ ਬਾਹਰੋਂ ਮੁੰਡੇ ਆਉਂਦੇ ਆ, ਜਿਹੜੇ ਸਟੂਡੈਂਟ ਗਏ ਆ ਹਨਾ, ਤੇ ਭਾਈ ਆ ਆਪਦਾ ਧਿਆਨ ਰੱਖੋ। ਕਿਸੇ ਨਾਲ ਭਾਵੇਂ ਤੁਹਾਨੂੰ ਕਿੰਨਾ ਵੀ ਜਾਣਦਾ ਗਾ, ਕਿਸੇ ਨਾਲ ਇਕੱਲੇ ਨਾ ਜਾਓ। ਘੱਟੋ ਘੱਟ ਆਪਦੇ ਜਿਹੜੇ ਖਾਸ ਬੰਦੇ ਦੋ ਤਿੰਨ ਨਾਲ ਲੈ ਕੇ ਜਾਓ, ਇਕੱਲੇ ਕਿਸੇ ਨਾਲ ਨਾ ਜਾਓ। ਕਿਸੇ ਦਾ ਵੀ ਮਨ ਬਦਲ ਸਕਦਾ, ਅੱਜ ਕੱਲ੍ਹ ਭਰੋਸਾ ਨਹੀਂ ਰਿਹਾ ਦੁਨੀਆ ਦਾ ਬਾਈ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਤੁਸੀਂ ਇਹ ਸੀ Punjabi status guru.
ਮਸ਼ੀਨਾਂ ਲੋਡ ਕਰ ਇਹਦੇ ਕੋਲ ਤਿੰਨ ਤਿੰਨ।